ਜੈ ਪੀਰਾਂ ਦੀ ਜੈ ਫਕੀਰਾਂ ਦੀ ਡੇਰਾ ਬਾਬਾ ਸਾਈਂ ਤੱਕੇ ਪਿੰਡ ਸਿੰਘਾ ਵਾਲਾ ਜਿਹੜੇ ਮੇਰੇ ਵੀਰ ਅਮਰੀਕਾ ਦੇ ਵਿੱਚ ਵਸ ਰਹੇ ਆ ਉਹਨਾਂ ਲਈ ਇੱਕ ਮੈਂ ਬੇਨਤੀ ਕਰਨ ਜਾ ਰਿਹਾ ਬਾਬਾ ਜੀ ਮੂਰੇ ਜਿਹੜੇ ਬੱਚੇ ਉੱਥੋਂ ਡਿਪੋਰਟ ਕੀਤੇ ਆ ਉਹਨਾਂ ਵਾਸਤੇ ਵੀ ਪੀਰ ਪਾਸ਼ਾ ਰਹਿਮਤਾਂ ਕਰਿਓ ਦੁਆਰੇ ਫੇਰ ਉਸ ਦੇਸ਼ ਤੇ ਜਾਣ ਤੇ ਅਮਰੀਕਾ ਦੀ ਸਰਕਾਰ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਜਿਹੜਾ ਤੁਸੀਂ 3-4 ਹਜ਼ਾਰ ਬੰਦਾ ਪੰਜਾਬ ਚ ਮਗਾਉਣ ਜਾ ਰਹੇ ਆ ਉਹ ਤੋਂ ਮਗਾਉਣ ਦੀ ਬਜਾਏ ਜਿਹੜੇ ਬੱਚੇ ਤੁਸੀਂ ਇੱਥੋਂ ਫੜ ਕੇ ਪੰਜਾਬ ਚ ਤੋਰ ਰਹੇ ਆ ਤੇ ਤੁਸੀਂ ਉਹਨਾਂ ਪੱਕੇ ਕਰੋ ਉਹਨਾਂ ਡੌਟੀਆਂ ਦਿਓ ਅੱਜ ਕੰਮ ਕੰਨ 40 40 ਲੱਖ ਪਿਆ ਲੱਖ ਰੁਪਏ ਲਾ ਕੇ ਅਮਰੀਕਾ ਚ ਪਹੁੰਚੇ ਆ ਤੇ ਤੁਸੀਂ ਉਹਨਾਂ ਚੱਕ ਚੱਕ ਰਿਪੋਰਟ ਕਰੀ ਜੇ ਮੇਰੇ ਸਰਕਾਰ ਨੂੰ ਬੇਨਤੀ ਅਮਰੀਕਾ ਦੇ ਨੂੰ ਵੀ ਬੱਚਾ ਬਰ ਸੋਚਿਆ ਜਾ ਕਿਉਂਕਿ ਬੱਚੇ ਦਾ ਕੋਈ ਸਾਧਨ ਬਣਾਇਆ ਜਾਵੇ ਬੱਚੇ ਡਰ ਦੇ ਅੰਦਰ ਬੜੇ ਬਿਠੇ ਆ ਤੇ ਉਹਨਾਂ ਵਾਸਤੇ ਕੋਈ ਹੱਲ ਕਰੋ ਤੁਸੀਂ ਹੋਰ ਪੰਜਾਬ ਚੋਂ ਵਿਦੇਸ਼ਾਂ ਚ ਬੱਚੇ ਬਗਾ ਰਹੇ ਆ ਤਿੰਨ ਚਾਰ ਹਿਆ ਤੇ ਤੁਸੀਂ ਫਰੀ ਵੀਜ਼ਾ ਦੇ ਰਹੇ ਆ ਤਿੰਨ ਸਾਲ ਦਾ ਵੀਜ਼ਾ ਦੇ ਰਹੇ ਹੋਹੀ ਆ ਜਿਹੜੇ ਬੱਚੇ ਤੁਸੀਂ ਬੱਚੇ ਇੱਥੇ ਬਿਠੇ ਆਏ ਆ ਕਿਵੇਂ ਆਗੇ ਤੇਰੇ ਦੇਸ਼ ਦੇ ਵਿੱਚ ਤੇਰਾ ਦੇਸ਼ ਬਹੁਤ ਵਧੀਆ ਕਰਕੇ ਲੋਕ ਤੇਰੇ ਕੋਲ ਆਏ ਪਨਾਹ ਲੈਣ ਆਏ ਤੇਰੇ ਕੋਲੇ ਤੇ ਤੂੰ ਦੇਸ਼ ਦੇ ਬੱਚਿਆਂ ਨੇ ਧੱਕਾ ਨਾ ਕਰ ਬੱਚਿਆਂ ਨੂੰ ਆਪਣੇ ਕੋਲੇ ਰੱਖ ਗਏ ਬੱਚੇ ਡਿਓਟੀਆਂ ਦੇ ਤੇ ਉਹਨੂੰ ਕੰਮ ਤੇ ਰੱਖ ਕਿਸੇ ਨੂੰ ਰਿਪੋਰਟ ਕਰਕੇ ਪੰਜਾਬ ਦੇ ਨਾਲ ਭੇਜੋ ਤੇ ਜਿਹੜੇ ਮੇਰੇ ਵੀਰ ਆ ਉਹ ਮੈਨੂੰ ਮੈਸੇਜ ਜ਼ਰੂਰ ਕਰਨਾ ਜਿਹੜੇ ਇਸ ਚੀਜ਼ ਤੋਂ ਡਰਦੇ ਆ ਵੀ ਸਾਨੂੰ ਕਿਤੇ ਪੰਜਾਬ ਦੇ ਨਾਲ ਭੇਜਿਆ ਜਾਵੇ ਉਹਨਾਂ ਲਈ ਮੈਂ ਅਰਦਾਸ ਵਿੱਚ ਜ਼ਰੂਰ ਕਰੂ ਇੱਕ ਵਾਰ ਮੈਸੇਜ ਜ਼ਰੂਰ ਕਰੋ ਜਿਹਨਾਂ ਨੂੰ ਕੋਈ ਧੱਕਾ ਪਿਆਗਾ ਡੇਰਾ ਬਾਬਾ ਸਾਈ ਤੇਗੇ ਪਿੰਡ ਸਿੰਘਾ ਵਾਲਾ ਨੰਬਰ ਹੈਗਾ 9417186865 9814537725 ਇਸ ਨੰਬਰ ਤੇ WhatsApp ਤੇ ਮੈਨੂੰ ਮੈਸੇਜ ਕਰਨਾ ਜਿਹੜੇ ਬੱਚੇ ਨੂੰ ਕੋਈ ਡਰ ਹੈਗਾ ਵੀ ਸਾਨੂੰ ਕੋਈ ਪੰਜਾਬ ਨਾਲ ਭੇਜਿਆ ਜਾਵੇ ਤੇ ਪੀਰ ਪਾਸ਼ਾ ਰਹਿਮਤਾਂ ਕਰੇ ਤੁਹਾਡੇ ਇੱਥੇ ਬਿਠੀ ਕਾਰਜਰਾ ਸੁਣ ਕੇ ਇੱਕ ਵਾਰ ਜੂਤ ਦਵਾ ਬੇਚੀ ਕਰੋ ਸਰਕਾਰ ਮੂਰੇ ਵੀ ਸਾਡੇ ਬਾਬਾ ਪੜਦੇ ਰੱਖੇ ਸਾਨੂੰ ਕਿਤੇ ਵੀ ਪੰਜਾਬ ਚ ਨਾ ਆਉਣਾ ਪਵੇ ਤੇ ਇੱਥੇ ਮਿਹਨਤ ਕਰਕੇ ਅਸੀਂ ਇਹ ਜਿੰਦਗੀ ਬਣਾਈ ਜੈ ਬਾਬੇ ਜੀ